<clears throat> Grapes and walnuts raita with chana pulao with a special trick, with a special ingredient, the most important ingredient in this recipe. If you really want it, just go to YouTube at Teji's Kitchen, watch out the full recipe. You would love it. Chana pulao with special masala and a special trick. Thank you. Hello everyone, welcome back to Teji's Kitchen. ਤੇ ਤੁਹਾਡਾ ਤੇਜੀ ਕਿਚਨ 'ਚ ਬਹੁਤ ਬਹੁਤ ਸਵਾਗਤ ਹੈ। ਤੇ ਹਮੇਸ਼ਾ ਦੀ ਤਰ੍ਹਾਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਕਰਾਂਗੀ, ਤਹਿ ਦਿਲ ਤੋਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੇ ਚੈਨਲ ਨੂੰ ਲਾਈਕ ਕਰਨ ਦਾ, ਸਬਸਕ੍ਰਾਈਬ ਕਰਨਾ ਕਰਨ ਦਾ, ਤੇ ਨਾਲੇ ਜਿਹੜਾ ਤੁਸੀਂ ਮੈਨੂੰ ਆਪਣਾ ਫੀਡਬੈਕ ਵੀ ਦਿੰਦੇ ਹੋ ਤੇ ਆਪਣੇ ਕਮੈਂਟਸ ਵਗੈਰਾ ਭੇਜਦੇ ਹੋ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ। ਤੇ ਹੋ ਸਕੇ ਤਾਂ ਤੁਸੀਂ ਆਪਣੀ ਫੈਮਿਲੀ ਔਰ ਫਰੈਂਡਸ ਨਾਲ ਜੇ ਨਹੀਂ ਸ਼ੇਅਰ ਕਰਦੇ ਤਾਂ ਪਲੀਜ਼ ਕਰ ਦਿਆ ਕਰੋ। Thank you so much. ਤੇ ਅੱਜ ਦੀ ਜਿਹੜੀ ਮੇਰੀ recipe ਹੈਗੀ ਹੈ, ਉਹ ਹੈਗੀ ਹੈ ਚਨਾ ਪੁਲਾਓ। ਔਰ ਚਨਾ ਪੁਲਾਓ ਤਾਂ ਦੇਖੋ ਜੀ, ਚਨਾ ਪੁਲਾਓ ਕਹਿ ਲਓ ਆਪਾਂ ਚਿੱਟੇ ਛੋਲਿਆਂ ਦਾ ਪੁਲਾਓ ਕਹਿ ਲਓ, ਜੋ ਮਰਜ਼ੀ, ਔਰ ਨਾ ਸਾਡੀ ਮੇਰੀ ਫੈਮਿਲੀ ਦਾ ਹੈਗਾ ਫੇਵਰੇਟ। I hope ਤੁਸੀਂ ਵੀ ਬਣਾਉਂਦੇ ਹੋਵੋਗੇ, ਪਰ ਅੱਜ ਮੈਂ ਤੁਹਾਡੇ ਨਾਲ ਆਪਣਾ ਤਰੀਕਾ ਸਾਂਝਾ ਕਰਨ ਲੱਗੀ ਹਾਂ। ਤੇ ਮੇਰੀ recipe ਪੂਰੇ ਧਿਆਨ ਨਾਲ ਦੇਖਿਓ। ਤੇ recipe ਸ਼ੁਰੂ ਕਰਨ ਤੋਂ ਪਹਿਲਾਂ ਜਿਹੜਾ ਮੈਂ ਬੇਸਿਕ ਜਿਹੜਾ ਇਹਦਾ ਸਟੈਪ ਹੈ, ਮੈਂ ਕੀ ਕਰਦੀ ਹਾਂ ਉਹ ਤੁਸੀਂ ਦੇਖੋ। ਤਾਂ ਉਹਦੇ ਲਈ ਤੋਂ ਤੁਹਾਨੂੰ ਆਉਣਾ ਪਏਗਾ ਮੇਰੇ cooking ਸਟੇਸ਼ਨ ਤੇ। ਹੁਣ ਇਹ ਦੇਖੋ, ਮੈਂ ਲਿੱਤੀਆਂ ਚਾਰ ਪੰਜ ਕਲੀਆਂ ਲਸਣ ਦੀਆਂ, ਹੈ ਨਾ, ਤੇ ਇਹ ਇਹ ਇੱਕ ਇੱਕ ਚਮਚ ਜ਼ੀਰਾ, ਤੇ ਇੰਨਾ ਹੀ ਮੈਂ ਲਿੱਤਾ ਉਹ ਸੁੱਕਾ ਧਨੀਆ, ਠੀਕ ਹੈ, ਸਾਬਤ ਸੁੱਕਾ ਧਨੀਆ, ਤੇ ਥੋੜ੍ਹੇ ਜਿਹੇ ਲੌਂਗ ਹੈਗੇ ਆ, ਥੋੜ੍ਹੀ ਜਿਹੀ ਕਾਲੀ ਮਿਰਚ ਹੈਗੀ ਹੈ, ਤੇ ਆਪਣੀ ਸਾਬਤ ਲਾਲ ਮਿਰਚ ਹੈ। ਦੇਖ ਲਓ ਤੁਸੀਂ ਕਿੰਨੀ ਕਿੰਨੀ ਕੁਆਂਟੀਟੀ ਹੈ, ਇੱਕ ਇੱਕ ਚਮਚ। ਔਰ ਇਹ ਪੈਪਰਕੌਰਨਸ ਬਿਲਕੁਲ ਥੋੜ੍ਹੇ ਜਿਹੇ ਲਿੱਤੇ ਮੈਂ, ਕੋਈ ਵੀਹ ਦਾਣੇ ਹੋਏਗੇ ਇਹ, ਤੇ ਚਾਰ ਪੰਜ ਇਹ ਲੌਂਗ ਦੇ ਹੈਗੇ ਆ, ਕਲਵਸ ਹੈਗੀਆਂ ਆਪਣੀਆਂ। ਤੇ ਆਪਣੀ ਮਿਰਚ ਹੋ ਗਈ। ਫਿਰ ਦੇਖ ਲਓ ਤੁਸੀਂ ਸਾਰਾ ਆਪਣਾ ਸਮਾਨ, ਤੇ ਇਹਨੂੰ ਹਲਕਾ ਹਲਕਾ ਆਪਾਂ ਨੇ ਸੇਕ ਲਵਾ ਲੈਣਾ, ਠੀਕ ਹੈ। ਥੋੜ੍ਹਾ ਲਸਣ ਹੈ, ਚਲੋ ਇਹਨੂੰ ਵੀ ਥੋੜ੍ਹਾ ਆਪਾਂ ਸੇਕ ਲਵਾ ਲੈਂਦੇ ਹਾਂ, ਹੈ ਨਾ, ਤਾਂ ਵਧੀਆ ਹੋ ਜਾਏਗਾ ਲਸਣ ਵੀ। ਤੇ ਇਹਨੂੰ ਸੇਕ ਲਗਵਾ ਕੇ ਫਿਰ ਆਪਾਂ ਰਗੜਾ ਲਾਵਾਂਗੇ। ਚਲੋ ਦੇਖੋ, ਬਸ ਅਸੀਂ ਹਲਕਾ ਹਲਕਾ ਸੇਕ ਲਵਾਉਣਾ ਇਹਨੂੰ, ਭੁੰਨਣਾ ਨਹੀਂ ਹੈ। ਬਸ ਸੇਕ ਲੱਗ ਗਿਆ, ਥੋੜ੍ਹੀ ਮਿਰਚ ਵੀ ਭੁੰਨੀ ਗਈ ਹੈ ਔਰ ਇਹ ਲਸਣ ਵੀ। ਤੇ ਹੁਣ ਆਪਾਂ ਨੇ ਇਹਨਾਂ ਨੂੰ ਰਗੜਾ ਲਾ ਲੈਣਾ। ਸਾਲਟ ਪਾ ਲਿਆ ਪਹਿਲਾਂ ਹੀ, ਥੋੜ੍ਹਾ ਜਿਹਾ ਲੂਣ ਪਾ ਕੇ ਰੱਖਿਆ ਹੋਇਆ, ਸਾਰਾ ਮਸਾਲਾ ਇਸ 'ਚ ਜਾਏਗਾ। ਚਾਹੇ ਤੁਸੀਂ ਜੇ ਤੁਹਾਡੇ ਕੋਲ ਇਲੈਕਟ੍ਰੋਨਿਕ ਡਿਵਾਈਸ ਹੈ, ਮੇਰੇ ਕੋਲ ਵੀ ਹੈਗਾ, ਪਰ ਜੋ ਮਜ਼ਾ ਇਸ 'ਚ ਮਸਾਲੇ ਦਾ ਆਉਂਦਾ ਨਾ, ਕੂੰਡਾ ਆਪਣਾ ਓਲਡ ਵੇ, ਤਾਂ ਪਹਿਲਾਂ ਮੈਂ ਉਸ 'ਚ ਹੀ ਕਰਦੀ ਸੀ, ਪਰ ਹੁਣ ਨਹੀਂ ਮੈਂ ਕਰਦੀ। ਹੁਣ ਮੈਂ ਇਹ ਲੈ ਕੇ ਆਈ, ਇਹਦੇ ਨਾਲ ਮੈਂ ਕੂੰਡੇ ਵਾਲੀ ਇੱਕ ਅਨਾਰਦਾਨੇ ਦੀ ਚਟਨੀ ਵੀ ਸ਼ੇਅਰ ਕੀਤੀ ਹੋਈ ਹੈ। ਅਨਾਰਦਾਨੇ ਦੀ ਇੰਨੀ ਸਵਾਦ ਔਰ ਬਹੁਤ ਲੋਕਾਂ ਨੂੰ ਬਹੁਤ ਪਸੰਦ ਆਈ ਹੈ ਸਾਰਿਆਂ ਨੇ, ਔਰ ਜਿਨ੍ਹਾਂ ਨੇ ਮੈਨੂੰ ਕਮੈਂਟ ਕਰਕੇ ਦੱਸਿਆ, ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ। ਸ਼ੁਕਰੀਆ, ਤੁਹਾਨੂੰ ਮੇਰੀ ਹੋਰ ਵਾਲੀ recipe ਬਹੁਤ ਅੱਛੀ ਲੱਗੀ। ਤੇ ਇਸ ਇਸ 'ਚ ਕੂੰਡੇ 'ਚ ਨਾ ਜਿਹੜੇ ਓਲਡ ਵੇਜ਼ ਹੁੰਦੇ ਆ, ਪੀਸਣ ਦਾ ਮਜ਼ਾ ਹੀ ਕੁਝ ਹੋਰ ਹੁੰਦਾ। ਤੇ ਇਸ 'ਚ ਦੇਖੋ ਮੈਂ ਲਸਣ ਪਾਤੇ, ਹਰੀਆਂ ਮਿਰਚਾਂ ਹੋ ਗਈਆਂ, ਤੇ ਤੁਹਾਡੇ ਸਾਹਮਣੇ ਸਾਰੇ ਇੰਗਰੀਡੀਐਂਟਸ ਤੁਸੀਂ ਦੇਖ ਲਈਏ। ਹੁਣ ਥੋੜ੍ਹਾ ਸਾ ਨਾ ਨਾਲ ਲੱਗੇ ਮੈਂ ਵਿੱਚ ਕੱਟ ਕੇ ਨਾ ਮੈਂ ਅਦਰਕ ਵੀ ਪਾ ਰਹੀ ਹਾਂ।
ਇਹ ਲਓ ਜੀ, ਤੇ ਇਹ ਹੈਗੇ ਕੱਚੀ ਕੱਚੀ ਆਪਣੀ ਧਨੀਏ ਦੀ ਟੰਡਲ, ਜਿਹੜੀ ਧਨੀਏ ਦੀ ਸਟੈਮਸ ਹੁੰਦੀ ਹੈ ਨਾ, ਮੈਂ ਸੁੱਟਦੀ ਨਹੀਂ ਹੈ ਕਿਉਂਕਿ ਇਹਨਾਂ 'ਚ ਇੰਨੀ ਖੁਸ਼ਬੂ ਹੁੰਦੀ ਹੈ ਨਾ, ਤੇ ਬਸ ਪੁੱਛੋ ਨਾ, ਤੁਹਾਡੇ ਜਿਹੜੇ ਪੁਲਾਓ ਬਣਨਾ ਹੈ ਨਾ ਅੱਜ, ਬੜਾ ਹੀ ਜ਼ਬਰਦਸਤ ਬਣਨੇ ਵਾਲਾ ਹੈ। ਤੁਸੀਂ ਬਸ ਦੇਖੀ ਚਲੋ ਕਿਵੇਂ ਕਰਨਾ। ਬਸ ਹੁਣ ਆਪਾਂ ਨੇ ਇਹਨੂੰ ਕੁੱਟ ਲੈਣਾ। ਇੰਨੀ ਅੱਛੀ ਖੁਸ਼ਬੂ ਆ ਰਹੀ ਹੈ ਨਾ, ਯਕੀਨ ਜਾਣਿਓ ਬਹੁਤ ਹੀ ਅੱਛੀ ਖੁਸ਼ਬੂ ਹੈ। ਜੇ ਤੁਸੀਂ ਇਹਦੇ 'ਚ ਕੁੱਟਦੇ ਆ, ਬਸ ਚੌਲ ਜਦੋਂ ਬਣਨਗੇ, ਪਤਾ ਨਹੀਂ ਇਸ ਮਸਾਲੇ ਤੇ ਤਾਂ ਬਹੁਤ ਸਵਾਦ। ਹੁਣ ਦੇਖੋ ਜੀ, ਇਹ ਹੈਗੇ ਆ ਆਪਣੇ ਚਨੇ, ਮੈਂ ਬੋਇਲ ਕੀਤੇ ਹੋਏ ਆ। ਔਰ ਦੇਖੋ, ਇਹ ਥੋੜੇ ਸੇ ਨਾ ਹਾਰਡ ਰੱਖੋ, ਹਾਰਡ ਇਨ ਦਾ ਸੈਂਸ ਕਿ ਪੰਜਾਹ ਪਰਸੈਂਟ, ਮੋਰ ਦੈਨ ਪੰਜਾਹ ਪਰਸੈਂਟ ਕੁੱਕ ਕਰਨੇ ਹੈ, ਕਿ ਕੁੱਕ ਕਰੋ ਕਿ ਜਦ ਜਦੋਂ ਜਿਵੇਂ ਹੁਣ ਮੈਂ ਖਾ ਰਹੀ ਹਾਂ, ਖਾਣ ਲੱਗੇ ਮੈਨੂੰ ਕੁੱਕ ਲੱਗ ਰਿਹਾ ਪਰ ਥੋੜੇ ਜਿਹੇ ਹਾਰਡ ਲੱਗ ਰਹੇ, ਯਾਨੀ ਕਿ ਅੱਸੀ, ਪਚੱਤਰ ਤੋਂ ਅੱਸੀ ਪਰਸੈਂਟ ਤੁਸੀਂ ਬੋਇਲ ਕਰਨੇ ਆ ਚਨੇ। ਤੇ ਇਸ ਚਨਿਆਂ ਨੂੰ ਹੁਣ ਅਸੀਂ ਕੀ ਕਰਨਾ, ਮੈਰੀਨੇਟ ਕਰਾਂਗੇ, ਠੀਕ ਹੈ। ਉਹ ਮੈਰੀਨੇਸ਼ਨ ਇਹਦੀ ਤਿਆਰ ਕਰੀ ਮੈਂ ਯੋਗਰਟ ਨਾਲ, ਠੀਕ ਹੈ। ਇਸ 'ਚ ਭਰ ਕੇ ਮੈਂ ਪਾ ਰਹੀ ਹਾਂ ਇੱਕ, ਇਹ ਦੋ ਚਮਚ ਭਰ ਕੇ ਦਹੀਂ ਦੇ ਪਾ ਦਿਓ, ਠੀਕ ਹੈ। ਇੰਨਾ ਕੁ ਰੱਖ ਲੈਂਦੇ ਹਾਂ, ਬਾਅਦ 'ਚ ਯੂਜ਼ ਕਰ ਲਾਂ, ਫਿਲਹਾਲ ਮੈਂ ਦੋ ਚਮਚ ਪਾ ਰਹੀ ਹਾਂ। ਤੇ ਇਸ 'ਚ ਫਿਰ ਮੈਂ ਜਦ ਔਰ ਨਾ ਜਿਹੜੇ ਮੈਂ ਬੋਇਲ ਕੀਤੇ ਨਾ, ਅਨਸਾਲਟਡ ਹੈ ਬਿਲਕੁਲ, ਮੈਂ ਬਿਨਾਂ ਲੂਣ ਤੋਂ ਬੋਇਲ ਕੀਤੇ ਹੋਏ ਹੈ, ਕਿਉਂਕਿ ਮੈਂ ਲੂਣ ਹੁਣ ਪਾਏਂਗੇ ਇਸ 'ਚ, ਠੀਕ ਹੈ, ਮੈਰੀਨੇਸ਼ਨ 'ਚ। ਤੇ ਮੈਂ ਇੱਕ ਟੀਸਪੂਨ ਭਰ ਕੇ ਸਾਲਟ ਦਾ ਪਾ ਰਹੀ ਹਾਂ, ਥੋੜਾ ਅਸੀਂ ਇਸ 'ਚ ਵੀ ਪਾਇਆ ਹੋਇਆ, ਠੀਕ ਹੈ। ਤੇ ਇਹ ਵਾਲਾ ਚਮਚ ਯੂਜ਼ ਕਰ ਲੈਂਦੇ ਹਾਂ। ਤੇ ਇਸ 'ਚ ਜਿਹੜੀ ਮੈਂ ਮਸਾਲਾ ਨਾ ਅੱਧਾ ਪਾ ਰਹੀ ਹਾਂ, ਇਹ ਲਓ, ਅੱਧਾ ਕੁੱਟਿਆ ਹੋਇਆ, ਠੀਕ ਹੈ। ਤੇ ਨਾਲ ਜਾ ਰਹੀ ਹੈ ਇਸ 'ਚ ਰੈੱਡ ਚਿਲੀ ਪਾਊਡਰ, ਇਹ ਲਓ ਜੀ, ਥੋੜਾ ਸਾ ਰੈੱਡ ਚਿਲੀ ਪਾਊਡਰ। ਤਾਂ ਬਿਲਕੁਲ ਮਾਮੂਲੀ ਜੀ ਨਾ ਮੈਂ ਥੋੜੀ ਸੀ ਹਲਦੀ ਪਾਉਂਗੀ, ਬਿਲਕੁਲ ਟਰਮਰਿਕ, ਬਿਲਕੁਲ ਇੰਨੀ ਕੁ, ਬਸ ਜ਼ਿਆਦਾ ਨਹੀਂ, ਬਸ ਥੋੜੀ ਸੀ। ਤੇ ਹੁਣ ਅਸੀਂ ਇਹਨੂੰ ਕਰ ਦੇਣਾ ਵਧੀਆ ਜਿਹਾ ਮਿਕਸ, ਸਾਰਾ ਮਸਾਲਾ ਇਸ 'ਚ ਐਨ ਰਲ ਮਿਲ ਜਾਏ ਬਸ। ਇਹ ਲਓ ਜੀ, ਤੇ ਹੁਣ ਥੋੜੀ ਦੇਰ ਲਈ ਨਾ ਬਸ ਇਹਨੂੰ ਦਸ ਪੰਦਰਾਂ ਮਿੰਟ ਲਈ ਨਾ ਅਸੀਂ ਇਹਨੂੰ ਇਸੀ ਦਹੀਂ 'ਚ ਨਾ ਛੋਲਿਆਂ ਨੂੰ ਐਂ ਛੱਡ ਦੇਣਾ ਬਸ। ਤੇ ਇਹਦੀ ਜਿਹੜੀ ਸਾਰੀ ਖੁਸ਼ਬੂ, ਸਾਰੇ ਸਪਾਈਸਸ ਇਸ 'ਚ ਐਡਜਸਟ ਹੋ ਜਾਏ, ਐਬਜ਼ੌਰਬ ਕਰ ਲੇਗਾ ਨਾ ਬਸ। ਤੇ ਹੁਣ ਮੈਂ ਤੁਹਾਨੂੰ ਨੈਕਸਟ ਸਟੈਪ ਜਿਹੜਾ ਮੇਰਾ ਮੈਂ ਤੁਹਾਨੂੰ ਦਿਖਾ ਲਓ ਜੀ, ਇਹਨੂੰ ਆਪਾਂ ਲੈਣਾ ਢੱਕ, ਇਹਨੂੰ ਸਾਈਡ ਤੇ ਰੱਖ ਦਿਓ। ਤੇ ਇਹ ਜਿਹੜਾ ਮੈਂ ਪੁਲਾਓ ਬਣਾ ਰਹੀ ਹਾਂ ਨਾ, ਇਹ ਆਲੂ ਔਰ ਛੋਲਿਆਂ ਦਾ ਬਣ ਰਿਹਾ ਔਰ ਬੇਹੱਦ ਸਵਾਦ ਬਣੇਗਾ। ਤੇ ਜ਼ਿਆਦਾਤਰ ਕਿਆ ਹੁੰਦਾ, ਮੈਂ ਜਿਹੜੇ ਪੋਟੇਟੋਜ਼ ਤੁਹਾਨੂੰ ਹਮੇਸ਼ਾ ਦਿਖਾਉਂਦੀ ਏਅਰ ਫਰਾਈ ਕਰਕੇ, ਪਰ ਉਸ ਟਾਈਮ ਮੈਂ ਨਾ ਕੜਾਹੀ 'ਚ ਦਿਖਾਵਾਂਗੀ, ਸ਼ੈਲੋ ਫਰਾਈ ਕਰਾਂਗੇ ਆਪਾਂ ਇਹ ਵਾਲੇ ਆਲੂ। ਏਅਰ ਫਰਾਈ ਵੀ ਕਰ ਸਕਦੇ ਹਾਂ। ਮੈਂ ਕਿਹਾ ਚਲੋ ਨਾਲ ਲੱਗੇ ਚੌਲ ਵੀ ਤਿਆਰ ਹੋਏਗੇ ਮਸਾਲਾ, ਤੇ ਨਾਲ ਲੱਗੇ ਆਲੂ ਵੀ ਸਟਰ ਫਰਾਈ ਕਰ ਲੈਂਦੇ ਆਪਾਂ। ਤਾਂ ਹੁਣ ਕੀ ਕਰਨਾ, join me at my cooking station. ਮੇਰਾ ਨਾ ਆਇਲ ਦੇਖੋ ਕਿੰਨਾ ਥੋੜਾ ਜਿਹਾ ਲਿਆ, ਮੈਂ ਕੋਈ ਜ਼ਿਆਦਾ ਆਇਲ ਨਹੀਂ ਲਿੱਤਾ ਹੋਇਆ। ਬਸ ਇਹਦੇ ਵਿੱਚ ਅਸੀਂ ਆਪਣੇ ਪੋਟੇਟੋਜ਼ ਆਲੂ ਪਾ ਦੇਣੇ।
ਹਲਕੇ ਸੇ ਆਇਲ 'ਚ ਹੀ ਕਰਨੇ ਆ। ਔਰ ਇਹ ਜਿਹੜੇ ਪੋਟੇਟੋਜ਼ ਹੈ, ਅਸੀਂ ਹੰਡਰਡ ਪਰਸੈਂਟ ਕੁੱਕ ਨਹੀਂ ਕਰਨੇ, ਅਸੀਂ ਇਹਨੂੰ ਪਚੱਤਰ ਪਰਸੈਂਟ ਹੀ ਕੁੱਕ ਕਰਾਂਗੇ। ਥੋੜੇ ਸੇ ਅਸੀਂ ਇਹਨੂੰ ਕੱਚੇ ਰੱਖेंगे ਕਿ ਇਹ ਆਲੂ ਜਿਹੜੇ ਆ ਚਾਵਲਾਂ ਨਾਲ ਬਾਅਦ ਜਦੋਂ ਅਸੀਂ ਚੌਲਾਂ 'ਚ ਪਾਏਂਗੇ ਨਾ, ਉਦੋਂ ਕੁੱਕ ਹੋ ਜਾਏ, ਵੈਲ ਕੁੱਕਡ ਉਦੋਂ ਹੋਏਂਗੇ। ਬਸ ਅਸੀਂ ਬਸ ਹਲਕਾ ਸਾ ਇਹਨੂੰ ਅੱਛੇ ਸੇ, ਮਤਲਬ ਸੱਤਰ ਅਪ ਟੂ ਸੱਤਰ ਪਰਸੈਂਟ ਇਹਨੂੰ ਸਟਰ ਫਰਾਈ ਕਰ ਲੈਂਦੇ ਹਾਂ। ਹਾਂਜੀ, ਇਹ ਦੇਖੋ, ਇਹ ਮੈਂ ਦੋ ਬੜੇ ਪਿਆਜ਼ ਹੈ, ਇਹ ਮੈਂ ਲੰਬੇ ਲੰਬੇ ਐਨ ਅੱਛੀ ਤਰ੍ਹਾਂ ਆਪਣੇ ਕੱਟ ਕੇ ਰੱਖੇ ਹੋਏ ਹੈ। ਤਾਂ ਆਪਾਂ ਇਹਨੂੰ ਕਰਾਂਗੇ ਹੁਣ ਪਿਆਜ਼ ਦਾ ਪਿਆਜ਼ ਨੂੰ ਸਟਰ ਫਰਾਈ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਪਾਏਂਗੇ ਇਸ 'ਚ ਦੇਸੀ ਘਿਓ। ਇਹ ਚੌਲ ਬਣੇਂਗੇ ਦੇਸੀ ਘਿਓ 'ਚ। ਇਹ ਦੇਖੋ ਜੀ, ਦੇਸੀ ਘਿਓ ਪੈ ਗਿਆ। ਇਹ ਦੇਖੋ, ਆਪਣੇ ਆਲੂ ਵੀ ਸਟਰ ਫਰਾਈ ਹੋ ਰਹੇ ਹੈ। ਇਹ ਬਸ ਥੋੜਾ ਜਿਹਾ ਹੋਰ ਕੁੱਕ ਕਰ ਲਈਏ, ਥੋੜੇ ਜਿਹੇ ਬਸ ਪੰਜਾਹ ਪੰਜਾਹ ਟੂ ਸੱਠ ਪਰਸੈਂਟ ਹੀ ਕੁੱਕ ਕਰਨੇ ਆ ਅਸੀਂ, ਬਸ ਜ਼ਿਆਦਾ ਨਹੀਂ, ਕਿ ਥੋੜੇ ਸੇ ਇਹਨਾਂ ਦੇ ਅੱਛੇ ਜਿਹੇ ਸਟੇਨਸ ਆ ਜਾਏ, ਹੈ ਨਾ, ਗੋਲਡਨ ਬਰਾਊਨ ਜੇ ਹੋ ਜਾਏ। ਦੇਖੋ, ਹੋਣ ਲੱਗ ਗਏ, ਬਸ ਇੰਨੇ ਕੁ ਅਸੀਂ ਕਰਨੇ ਆ, ਤੁਸੀਂ ਦੇਖ ਲਓ। ਠੀਕ, ਤੇ ਇਸ 'ਚ ਫਿਰ ਮੈਂ ਕੀ ਕਰਨਾ ਹੈ, ਥੋੜਾ ਸਾ ਇਹੀ ਵਾਲਾ ਆਪਣਾ ਮਸਾਲਾ ਪਾ ਰਹੀ ਹਾਂ, ਜਿਹੜਾ ਹੁਣ ਕੁੱਟਿਆ ਹੋਇਆ। ਠੀਕ ਹੈ ਜੀ, ਤੇ ਥੋੜਾ ਸਾ ਨਾਲ ਲੱਗੇ ਮੈਂ ਪਾ ਰਹੀ ਹਾਂ ਸਾਲਟ। ਚਲੋ, ਇਹਨੂੰ ਕਰ ਦੋ ਮਿਕਸ। ਇਹਦੇ ਅੰਦਰ ਵੀ ਇਸ ਮਸਾਲੇ ਦੀ ਖੁਸ਼ਬੂ ਹੋ ਜਾਣੀ ਹੈ ਆਲੂਆਂ ਦੇ ਅੰਦਰ ਵੀ। ਹੁਣ ਕਰ ਦੋ ਆਪਣਾ ਚੁੱਲ੍ਹਾ ਬੰਦ। ਚਲੋ ਜੀ, ਬਸ ਇੰਨੇ ਕੁ ਕੁੱਕ ਕਰਨੇ ਸੀ ਅਸੀਂ। ਹੁਣ ਇਹ ਦੇਖੋ, ਆਪਣਾ ਆਇਲ, I am sorry, ਮੇਰਾ ਦੇਸੀ ਘਿਓ ਗਰਮ ਹੋ ਗਿਆ ਤੇ ਹੁਣ ਇਸ 'ਚ ਜਾਏਗਾ ਸਾਰਾ ਪਿਆਜ਼। ਤੁਸੀਂ ਕਹੋਗੇ ਡਾਇਰੈਕਟ ਪਹਿਲਾਂ ਪਿਆਜ਼ ਕਿਉਂ ਪਾ ਰਹੀ ਹੈ? ਪਹਿਲਾਂ ਇਹੀ ਮੈਂ ਪਿਆਜ਼ ਹੀ ਗਰਮ ਉਹ ਕਰੂੰਗੀ ਇਹਦਾ ਤਿਆਰ, ਤੇ ਬਾਅਦ ਚ ਮੈਂ ਹੋਰ ਪ੍ਰੋਸੈਸ ਦਿਖਾਉਂਗੀ। ਔਰ ਬਹੁਤ ਅੱਛੇ, ਬਹੁਤ ਅੱਛਾ ਪੁਲਾਓ ਬਣਦਾ ਇਹ, ਬਲੀਵ ਮੀ, ਤੁਸੀਂ ਜ਼ਰੂਰ ਬਣਾਇਓ। ਜਦੋਂ ਮੈਂ ਨਾ ਕੰਮ ਤੇ ਜਾਂਦੀ ਹੁੰਦੀ ਸੀ ਨਾ, ਐਵਰੀ ਫਰਾਈਡੇ ਸਾਡਾ ਪੁਲਾਓ ਡੇ ਹੁੰਦਾ ਸੀ। ਚਾਹੇ ਮੈਂ ਮਟਰਾਂ ਵਾਲਾ ਪੁਲਾਓ ਬਣਾਉਂਦੀ ਹਾਂ, ਚਾਹੇ ਮੈਂ ਛੋਲਿਆਂ ਵਾਲਾ ਪੁਲਾਓ ਬਣਾਉਂਦੀ ਸੀ, ਜਾਂ ਫਿਰ ਸੋਇਆਬੀਨ ਦੀ ਵੜੀਆਂ ਪਾ ਕੇ, ਕਦੇ ਮੈਂ ਬੜੀਆਂ ਵਾਲੇ ਲੱਸੀ ਵਾਲੇ ਚੌਲ ਵੀ ਬਣਾਉਂਦੀ ਸੀ, ਜਿਹੜੀ ਮੇਰੀ ਵੀਡੀਓ ਬਹੁਤ ਵਾਇਰਲ ਹੋਈ ਹੈ, ਐਵਰੀਬਡੀ ਲਵਡ it, ਬੜੀਆਂ ਵਾਲੇ ਚੌਲ ਲੱਸੀ ਵਾਲੇ। ਤੇ ਕਦੇ ਕਦੇ ਮੈਂ ਚਨੇ ਦੀ ਦਾਲ ਵਾਲੇ। ਤੇ ਮੇਰੇ ਸਾਡਾ ਜਿਹੜਾ ਫਰਾਈਡੇ ਹੁੰਦਾ ਸੀ, ਉਹ every Friday used to be a pulao Friday. ਤੇ ਹੁਣ ਚਲੋ ਮੈਂ ਹੁਣ I am semi retired ਹੁਣ ਤਾਂ, but still I work, but ਹੁਣ ਚਲੋ ਟਾਈਮ ਹੁੰਦਾ ਤਾਂ ਜਦੋਂ ਮਰਜ਼ੀ ਜੋ ਮਰਜ਼ੀ ਬਣਾ ਲਓ। ਫਿਰ ਮੈਂ ਕਿਹਾ, ਤਾਂ ਹੀ ਮੈਂ ਆਪਣਾ YouTube channel ਵੀ ਸ਼ੁਰੂ ਕੀਤਾ, ਕਿਉਂਕਿ ਮੈਨੂੰ ਸ਼ੌਕ ਹੈ, ਤੇ ਮੈਂ ਕਿਹਾ ਚਲੋ why not share some recipes, ਹੈ ਨਾ, ਆਪਣਾ ਤਰੀਕਾ ਸ਼ੇਅਰ ਕਰਿਆ ਜਾਏ ਕਿਵੇਂ food ਬਣਦਾ। ਇਹ ਦੇਖੋ, ਪਿਆਜ਼ ਆਪਣਾ ਕਿੰਨਾ ਸੋਹਣਾ ਹੈ ਨਾ, ਹੁਣ ਗੋਲਡਨ ਬਰਾਊਨ। ਬਸ ਇਹ ਇੰਨਾ ਇੰਨਾ ਥੋੜਾ ਜਿਹਾ ਮੈਂ ਹੋਰ ਇਹਨੂੰ ਕ੍ਰਿਸਪ ਕਰ ਲਈਏ, ਫਿਰ ਮੈਂ ਨੈਕਸਟ ਸਟੈਪ ਦੇਖਦੇ ਹਾਂ ਅਸੀਂ।
ਤੇ ਮੈਂ ਨਾਲ ਇਹਦੇ ਨਾਲ ਮੈਂ ਇੱਕ ਸਰਵ ਕਰਾਂਗੀ, ਮੈਂ ਜਿਹਨੂੰ ਮੈਂ ਕਹਿੰਦੀ ਹਾਂ ਸ਼ਾਹੀ ਰਾਇਤਾ। ਸ਼ਾਹੀ ਰਾਇਤਾ ਯਾਨੀ ਕਿ ਫਰੂਟ ਐਂਡ ਨਟਸ ਦਾ, ਔਰ ਬਹੁਤ ਹੀ ਲਜ਼ੀਜ਼ ਰਾਇਤਾ ਬਣਦਾ ਹੈ। ਮੈਂ ਹੁਣ ਨਾਲ ਲੱਗੇ ਬਸ ਚਾਵਲ ਰੈਡੀ ਕਰਦੇ ਹੋਏ ਮੈਂ ਤੁਹਾਨੂੰ ਰਾਇਤਾ ਨਾਲ ਨਾਲ ਉਹ ਰਾਇਤਾ ਬਣਾਵਾਂਗੇ, ਫਿਰ ਉਹਦੇ ਨਾਲ ਆਪਾਂ ਸਰਵ ਕਰਾਂਗੇ ਆਪਣਾ ਪੂਰਾ ਪੁਲਾਓ। ਇਹ ਦੇਖੋ, ਇਹ ਹੋ ਗਏ ਆਪਣੇ ਗੋਲਡਨ ਐਂਡ ਥੋੜ੍ਹੇ ਕ੍ਰਿਸਪ ਹੋ ਗਏ। ਇਹਨੂੰ ਅੱਛੀ ਤਰ੍ਹਾਂ ਇਹਦਾ ਜਿਹੜਾ ਘਿਓ ਨਾ ਨਿਚੋੜ ਕੇ ਕੱਢ ਲਓ। ਇਹ ਦੇਖੋ, ਚਲੋ ਜੀ, ਇਸੀ ਚ ਪੈਨ 'ਚ ਹੁਣ ਅਸੀਂ ਕਰ ਦੇਣਾ ਚਾਵਲ ਦੇਣੇ ਤੜਕ, ਆਪਣੇ ਚੌਲ ਪੁਲਾਓ ਬਣਾਏਂਗੇ। ਹੁਣ ਸਭ ਤੋਂ ਪਹਿਲਾਂ ਮੈਂ ਪਾ ਰਹੀ ਹਾਂ ਇਸ 'ਚ ਥੋੜ੍ਹਾ ਜਿਹਾ ਜੀਰਾ, ਸਾਬਤ ਜੀਰਾ, ਤੇ ਇੱਕ ਪਾ ਰਹੀ ਹਾਂ ਮੋਟੀ ਇਲਾਇਚੀ ਕੁੱਟ ਕੇ, ਤੇ ਥੋੜੇ ਸੇ ਪਾ ਦਿਓ ਤੇਜ ਪੱਤੇ। ਇਹ ਦੇਖੋ ਜੀ, ਬਸ। ਹੋਰ ਮੈਂ ਜ਼ਿਆਦਾ ਕੋਈ, ਜੇ ਤੁਸੀਂ ਕਿਸੇ ਨੇ ਸਿਨੇਮਨ ਪਾਣੀ ਹੈ, ਚਲੋ ਆਪਾਂ ਵੀ ਪਾ ਦਿੰਦੇ, ਇੱਕ ਸਿਨੇਮਨ ਸਟਿਕ ਪਾ ਦਿੰਦੇ ਹਾਂ, ਥੋੜ੍ਹੀ ਜਿਹੀ ਸਿਨੇਮਨ ਸਟਿਕ ਹੋ ਗਈ। ਬਸ ਇਹ ਸਾਰਾ ਕੁਝ ਹੋ ਗਿਆ ਆਪਣਾ ਰੈਡੀ। ਤੇ ਹੁਣ ਇਹਦੇ ਵਿੱਚ ਜਾਏਂਗੇ ਆਪਣੇ ਚਨੇ। ਚਨਿਆਂ ਦੇ ਵਿੱਚ ਜਾਏਗੇ ਦੋ ਚਮਚ ਭਰ ਕੇ ਮੈਂ ਪਾ ਰਹੀ ਹਾਂ ਇਹ ਟੋਮੇਟੋ ਪੇਸਟ। ਜੇ ਤੁਹਾਡੇ ਕੋਲ ਟੋਮੇਟੋ ਪੇਸਟ ਨਹੀਂ ਹੈ, ਤੁਸੀਂ ਆਪਣੇ ਘਰ ਦੇ ਟੋਮੈਟੋ ਲੈ ਕੇ ਨਾ ਉਹਦੀ ਪਿਊਰੀ ਕਰਕੇ ਉਹਨੂੰ ਥਿੱਕ ਕਰ ਲਓ, ਉਹਨੂੰ ਪੈਨ 'ਚ ਨਾ ਉਹਨੂੰ ਥਿੱਕ ਕਰਕੇ ਪਾਇਓ, ਫਿਰ ਇਹਦਾ ਫਲੇਵਰ ਬਹੁਤ ਅੱਛਾ ਆਉਂਦਾ ਹੈ। ਇਹ ਤਾਂ ਮੇਰੀ ਬਾਜ਼ਾਰ ਦੀ ਹੈਗੀ ਹੈ, ਮੈਂ ਸਟੋਰ ਦੀ, ਤੇ ਮੈਂ ਉਹ ਹੈ, ਜੇ ਤੁਹਾਡੇ ਕੋਲ ਨਹੀਂ ਹੈ ਤਾਂ ਆਪਣੇ ਟੋਮੇਟੋਜ਼ ਲਓ, ਉਹਨੂੰ ਪਿਊਰੀ ਕਰਕੇ ਉਹਨੂੰ ਇੱਕ ਪੈਨ ਤੇ ਥਿੱਕ ਕਰ ਲਓ ਤੇ ਦੋ ਚਮਚ ਇਹਦੇ ਪਾ ਲਓ। ਤੇ ਨਾਲ ਲੱਗੇ ਹੁਣ ਜਾਏਂਗੇ ਇਸ 'ਚ ਪੋਟੇਟੋਜ਼ ਆਪਣੇ। ਤੇ ਇਹ ਜਿਹੜਾ ਮਸਾਲਾ ਜਿਹੜਾ ਮੈਰੀਨੇਸ਼ਨ ਵਾਲਾ, ਉਹ ਉਹ ਵਾਲਾ ਮਸਾਲਾ ਵੀ ਅਸੀਂ ਹੁਣ ਪਾ ਦੇਣਾ, ਠੀਕ ਹੈ। ਇਹ ਸਾਰੀ ਚੀਜ਼ਾਂ ਪਾ ਕੇ ਇਹਨੂੰ ਅੱਛੀ ਤਰ੍ਹਾਂ ਕਰ ਲਓ ਮਿਕਸ। ਤੇ ਆਲੂ ਵੀ ਚ ਪਾ ਲੈਣੇ ਅਸੀਂ ਹੁਣ। ਇਹ ਲਓ ਜੀ, ਸਾਰੇ ਪੋਟੇਟੋਜ਼ ਆ ਗਏ, ਇਹ ਦੇਖੋ। ਹੂੰ ਤੇ ਹੁਣ ਮੈਂ ਕੀ ਕਰਨ ਲੱਗੀ ਹਾਂ, ਇਸ 'ਚ ਥੋੜਾ ਸਾ ਇਹਨੂੰ ਅੱਛੀ ਤਰ੍ਹਾਂ ਭੁੰਨ ਲਓ, ਮਤਲਬ ਭੁੰਨਣਾ ਨਹੀਂ, ਮਤਲਬ ਐਨ ਲਟਪਟੇ ਜੇ ਹੋ ਜਾਏ, ਪੂਰਾ ਜਿਹੜਾ ਮਸਾਲਾ ਹੈ ਨਾ ਇਹਨਾਂ ਦੇ ਵਿੱਚ ਅੱਛੀ ਤਰ੍ਹਾਂ ਹੁਣ ਕੋਟ ਹੋ ਜਾਏ ਚਾਵਲਾਂ 'ਚ ਵੀ। ਹੁਣ ਮੈਂ ਚੌਲ ਵੀ ਪਾਉਣ ਲੱਗੀ ਹਾਂ, ਤੇ ਇਹਦੇ ਨਾਲ ਨਾਲ ਨਾ ਹੁਣ ਇਸ 'ਚ ਮੈਂ ਥੋੜਾ ਸਾਲਟ ਐਡ ਕਰਨਾ ਹੈ, ਇੱਕ ਚਮਚ ਚੌਲ ਪਾ ਕੇ ਐਡ ਕਰਦੇ ਹਾਂ ਆਪਾਂ, ਪਹਿਲਾਂ ਨਹੀਂ ਕਰਦੇ ਕਿਉਂਕਿ ਆਲਰੇਡੀ ਇਸ 'ਚ ਹੈਗਾ ਸਾਲਟ। ਇਹ ਵਾਲਾ ਕੱਪ ਮੈਂ ਚੌਲ ਦਾ ਲਿੱਤਾ ਹੈ ਪੂਰਾ ਭਰ ਕੇ, ਕਿਉਂਕਿ ਮੇਰੀ ਫੈਮਿਲੀ ਲਈ ਮੈਂ ਬਣਾਉਂਦੀ ਹਾਂ, ਪੂਰਾ ਇਹ ਵਾਲਾ ਕੱਪ ਲੈਂਦੀ ਹਾਂ, ਠੀਕ ਹੈ। ਔਰ ਜਿਹੜਾ ਮੈਂ ਮੇਰੇ ਚਨਿਆਂ ਦਾ ਹੈ ਉਹ ਮੈਂ ਹਾਫ ਕੱਪ ਬੋਇਲ ਕੀਤਾ ਹੋਇਆ, ਹਾਫ ਕੱਪ ਡਰਾਈ ਡਰਾਈ ਚਨੇ, ਇਹੀ ਵਾਲਾ ਹਾਫ ਕੱਪ ਲਿੱਤਾ ਸੀ, ਉਹ ਮੈਂ ਸੋਕ ਕੀਤੇ, ਉਹਨਾਂ ਨੂੰ ਬੋਇਲ ਕੀਤਾ, ਠੀਕ ਹੈ। ਤੇ ਇਹ ਵਾਲਾ ਜਿਹੜਾ ਚੌਲਾਂ ਦਾ ਕੱਪ ਹੈ ਮੇਰੀ ਫੈਮਿਲੀ ਲਈ ਬਹੁਤ ਹੈ। ਹਰ ਕਿਸੇ ਨੂੰ ਆਪਣੇ ਚੌਲਾਂ ਦਾ ਹਿਸਾਬ ਪਤਾ ਹੁੰਦਾ, ਉਹਦੀ ਫੈਮਿਲੀ 'ਚ ਕਿੰਨੇ ਚੌਲ ਕੰਜ਼ਿਊਮ ਹੁੰਦੇ ਆ ਐਜ਼ ਅ ਫੈਮਿਲੀ, ਠੀਕ ਹੈ, ਕਿੰਨੇ ਤੁਸੀਂ ਰਾਈਸ ਆਪਣੇ ਸੋਕ ਕਰਦੇ ਹੋ, ਤਾਂ ਉਸ ਹਿਸਾਬ ਨਾਲ ਤੁਸੀਂ ਆਪਣਾ ਰੱਖ ਲੈਣਾ। ਤੇ ਮੇਰੇ ਸੋਕ ਕੀਤੇ ਹੋਏ, ਮੈਂ ਅੱਧਾ ਘੰਟਾ ਪਹਿਲਾਂ ਸੋਕ ਕਰਕੇ ਰੱਖੇ ਹੋਏ ਸੀ, ਤੇ ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ।
ਠੀਕ। ਤੇ ਹੁਣ ਇਹਨੂੰ ਬੜੇ ਪਿਆਰ ਨਾਲ ਨਾ ਬਸ ਹਲਕੇ ਹਲਕੇ ਉਹਦੇ ਨਾਲ ਹਿਲਾ ਦਿਓ ਚਾਵਲ। ਇਹ ਦੇਖੋ, ਇੱਦਾਂ ਇਹ ਬਹੁਤ ਸਵਾਦ ਬਣੇਗਾ। ਇਹ ਲਓ ਜੀ, ਇਹਦਾ ਫਲੇਵਰ ਔਰ ਇਹਦੀ ਖੁਸ਼ਬੂ ਹੋ ਰਹੀ ਹੈ ਨਾ ਇਹਦੀ ਜ਼ਬਰਦਸਤ ਪੂਰੀ ਕਿਚਨ 'ਚ। ਤੇ ਪੂਰੇ ਮਿਕਸ ਕਰ ਦਿਓ ਐਨ ਇਹਨੂੰ ਮਸਾਲੇ 'ਚ ਚਾਵਲ। ਤੇ ਹੁਣ ਮੈਂ ਪਾਉਂਗੀ ਸਾਲਟ, ਇੱਕ ਚਮਚ ਪੈ ਜਾਣਾ, ਕਿਉਂਕਿ ਪਹਿਲਾਂ ਸਿਰਫ ਚਨਿਆਂ ਦੇ ਹਿਸਾਬ ਨਾਲ ਪਾਇਆ ਹੋਇਆ ਸੀ ਨਾ, ਚਨਿਆਂ ਦੇ ਤੇ ਆਲੂ ਦੇ, ਤੇ ਪਰ ਹੁਣ ਅਸੀਂ ਚੌਲਾਂ ਨਾਲ ਆਪਣੇ ਹਿਸਾਬ ਨਾਲ, ਅੰਦਾਜ਼ੇ ਨਾਲ ਮੈਂ ਪਾ ਰਹੀ ਹਾਂ ਕਿ ਮੈਨੂੰ ਪਤਾ ਕਿੰਨਾ ਸਾਲਟ ਪੈ ਜਾਂਦਾ। ਤੁਹਾਨੂੰ ਵੀ ਪਤਾ ਹੋਏਗਾ ਜਦੋਂ ਤੁਸੀਂ ਕੁੱਕ ਕਰਦੇ ਆਪਣੇ ਚਾਵਲ ਕਿ ਤੁਸੀਂ ਕਿੰਨਾ ਕੁ ਸਾਲਟ ਪਾਉਂਦੇ ਹੋ। ਇਹ ਦੇਖੋ ਜੀ, ਤੇ ਹੁਣ ਇਸ ਟਾਈਮ ਤੇ ਮੈਂ ਕੀ ਕਰਾਂਗੀ, ਡਬਲ ਪਾਣੀ ਪਾਣਾ ਹੈ। ਜੇ ਮੇਰਾ ਇੱਕ ਕੱਪ ਚੌਲਾਂ ਸੀ, ਦੋ ਕੱਪ। ਔਰ ਪਾਣੀ ਹਮੇਸ਼ਾ ਗਰਮ ਪਾਓ ਚੌਲਾਂ 'ਚ, ਮੈਂ ਪੂਰਾ ਗਰਮ ਪਾਣੀ ਪਾਉਂਗੀ। ਆਹ ਦੇਖੋ, ਵਨ ਟੂ, ਬਸ। ਤੇ ਹੁਣ ਇਹਨੂੰ ਜਿਵੇਂ ਬੋਇਲ ਆਏਗਾ ਨਾ ਇੱਕ, ਫਿਰ ਮੈਂ ਇਹਨੂੰ ਢੱਕੂੰਗੀ। ਹਲੇ ਨਹੀਂ ਇਹਨੂੰ ਢੱਕਣਾ ਚਾਵਲਾਂ ਨੂੰ, ਫਿਰ ਆਪਾਂ ਇਹਨੂੰ ਬਿਲਕੁਲ ਦਮ ਤੇ ਪਕਾਏਂਗੇ। ਫਰਾਈਡ ਅਨੀਅਨ ਸੀ ਨਾ, ਮੈਂ ਹੁਣ ਪਾਉਂਗੀ। ਜੇ ਮੈਂ ਉਦੋਂ ਪਾਉਂਦੀ ਨਾ ਤੇ ਇਹ ਸਾਰੇ ਮੁਸ਼ੀ ਮੁਸ਼ੀ ਹੋ ਜਾਣੇ ਸੀ, ਇਹਦਾ ਫਲੇਵਰ ਨਹੀਂ ਆਉਂਦਾ ਫਿਰ, ਇਨ ਪਿਆਜ਼ਾਂ ਦਾ ਨਾ ਪਤਾ ਮਜ਼ਾ ਨਹੀਂ ਆਉਂਦਾ ਫਿਰ, ਠੀਕ ਹੈ। ਤੇ ਤਾਂ ਕਰਕੇ ਮੈਂ ਪਹਿਲਾਂ ਹੀ ਫਰਾਈ ਕਰਕੇ ਤੁਸੀਂ ਦੇਸੀ ਘਿਓ 'ਚ ਕੱਢ ਕੇ ਰੱਖ ਲਈਏ। ਹੁਣ ਇਹਦੇ ਮੈਂ ਉੱਪਰ ਪਾ ਦੂੰਗੀ, ਨਹੀਂ ਤਾਂ ਉਹ ਜਿਹੜੇ ਆਪਾਂ ਛੋਲੇ ਪਾਏ, ਆਲੂ ਪਾਏ, ਇਹਨੇ ਵਿਚਾਰਿਆਂ ਨੇ ਪਿਚਕ ਜਾਣਾ ਸੀ। ਤੇ ਇਹ ਲਓ, ਹੁਣ ਇਹ ਆਲੂ ਇਹਨੂੰ ਖਿਲਾਰ ਦਿਓ ਬਸ ਸਾਰੇ ਕਿੱਥੇ ਪੂਰੇ ਆਪਣੇ ਪੈਨ 'ਚ ਨਾ, ਬਸ ਇੱਦਾਂ ਖਿਲਾਰ ਦਿਓ। ਚਲੋ, ਤੇ ਹੁਣ ਇਹ ਬੋਇਲ ਹੋ ਰਹੇ ਆ। ਜਿਵੇਂ ਥੋੜ੍ਹਾ ਜਿਹਾ ਇਹਦਾ ਪਾਣੀ ਰਿਡਿਊਸ ਹੋਏਗਾ ਨਾ, ਉਦੋਂ ਮੈਂ ਇਹਨੂੰ ਲਿਡ ਨਾਲ ਕਵਰ ਕਰ ਦੇਣਾ ਟਾਈਟ ਔਰ ਸਿਮ ਕਰ ਦੇਣਾ। ਨਾ ਰਿਡਿਊਸ ਹੋਣਾ ਸ਼ੁਰੂ ਹੋ ਗਿਆ ਇਹਦਾ, ਘੱਟ ਗਿਆ ਪਾਣੀ। ਤੇ ਹੁਣ ਇਸ ਸਟੇਜ ਤੇ ਆਪਾਂ ਕਰ ਦੇਣੀ ਇਹਦੀ ਲਿਡ। ਮੈਂ ਹੁਣ ਲਿਡ ਆਪਣੀ ਬੰਦ ਕਰਨ ਲੱਗੀ ਹਾਂ। ਤੇ ਨਾਲ ਲੱਗੇ ਅੱਜ ਮੈਂ ਬੁਝਾਰਤ ਨਹੀਂ ਪਾ ਰਹੀ, ਅੱਜ ਮੈਂ ਇੱਕ ਮੁਹਾਵਰਾ ਹੈ ਪੰਜਾਬੀ ਦਾ, ਤੇ ਇਹਦਾ ਮੈਨੂੰ ਮਤਲਬ ਦੱਸਿਓ, ਇਹਦਾ ਮਤਲਬ ਕੀ ਹੈ? ਕੱਲ੍ਹ ਦੀ ਭੂਤਨੀ ਸੇਵਿਆਂ 'ਚ ਅੱਧ। ਮੈਂ ਫੇਰ ਰਿਪੀਟ ਕਰ ਰਹੀ ਹਾਂ, ਕੱਲ੍ਹ ਦੀ ਭੂਤਨੀ ਸੇਵਿਆਂ 'ਚ ਅੱਧ, ਇਹਦਾ ਮਤਲਬ ਕੀ ਹੈ? ਜੇ ਤੁਹਾਨੂੰ ਮਤਲਬ ਪਤਾ ਹੈ ਤੇ ਪਲੀਜ਼ ਮੈਨੂੰ ਲਿਖ ਕੇ ਜ਼ਰੂਰ ਦੱਸਿਓ, ਕਮੈਂਟ ਬਾਕਸ 'ਚ ਜ਼ਰੂਰ ਪਾਇਓ। ਤੇ ਹੁਣ ਆਪਾਂ ਕਰ ਦਿੰਦੇ ਇਹਨੂੰ ਸਿਮ, ਸਲੋ ਕਰਤੀ ਹੀਟ, ਤੇ ਇਹਨੂੰ ਦੋ ਟੱਕ। ਚਲੋ ਜੀ, ਹੁਣ ਆਪਣੇ ਚੌਲਾਂ ਨੂੰ ਬਣਨ ਦਿਓ। ਮੈਂ ਕਰਨ ਲੱਗੀ ਹਾਂ ਆਪਣਾ ਰਾਇਤਾ ਤਿਆਰ। ਇਹਨੇ ਦੇਖੋ ਚੌਲ ਆਪਣੇ ਰੱਖੇ ਹੋਏ ਆ, ਪੁਲਾਓ ਬਣ ਰਿਹਾ ਆਪਣਾ ਸਿਮ ਤੇ ਤੇ ਵਧੀਆ ਤਰੀਕੇ ਨਾਲ। ਤੇ ਹੁਣ ਮੈਂ ਬਣਾ ਰਹੀ ਹਾਂ ਰਾਇਤਾ। ਰਾਇਤੇ 'ਚ ਪਾ ਰਹੀ ਮੈਂ ਥੋੜ੍ਹਾ ਜਿਹਾ ਇਹ ਧਨ ਧਨੀਆ, ਠੀਕ ਹੈ, ਤੇ ਨਾਲ ਲਿੱਤੇ ਦੋ ਚਾਰ ਪੱਤੇ ਇਹ ਹੈਗੇ ਪੁਦੀਨੇ ਦੇ, ਠੀਕ ਹੈ ਜੀ। ਆਪਣਾ ਮਿੰਟ, ਬਹੁਤ ਅੱਛਾ ਫਲੇਵਰ ਆਉਂਦਾ ਇਹਦਾ। ਤੇ ਇਹ ਜਾਏਗਾ ਇਸ 'ਚ ਥੋੜ੍ਹੇ ਜਿਹੇ ਅਦਰਕ ਤੇ ਥੋੜ੍ਹੀ ਜਿਹੀਆਂ ਹਰੀਆਂ ਮਿਰਚਾਂ, ਠੀਕ। ਤੇ ਸਾਰੀ ਚੀਜ਼ਾਂ ਤੇ ਹਲਕਾ ਜਿਹਾ ਪਾ ਲਓ ਸਾਲਟ ਤੇ ਇਹਨੂੰ ਲਾ ਲਓ ਰਗੜਾ ਵਧੀਆ ਜਿਹਾ।
ਨਾਲ ਦੀ ਨਾਲ ਦੇਖੋ, ਤੁਸੀਂ ਵੀ ਪਾ ਲੈਣਾ ਜੇ ਤੁਹਾਨੂੰ ਇਹ ਮੇਰਾ ਰਾਇਤਾ ਵਧੀਆ ਲੱਗ ਰਿਹਾ ਦੇਖਣ 'ਚ, ਹੈ ਨਾ। ਮੈਂ ਥੋੜ੍ਹੀ ਸੀ ਇਸ 'ਚ ਪਾਈ ਹੈ ਕਾਲੀ ਮਿਰਚ ਤੇ ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ, ਇਹ ਦੇਖੋ ਇੰਨਾ ਕੁ, ਤੇ ਇੰਨਾ ਕੁ ਸਾਲਟ, ਕਿਉਂਕਿ ਥੋੜ੍ਹਾ ਜਿਹਾ ਸਾਲਟ ਮਸਾਲੇ 'ਚ ਵੀ ਹੈਗਾ ਜਿਹੜਾ ਮੈਂ ਕੁੱਟਿਆ, ਠੀਕ। ਤੇ ਹੁਣ ਇਹ ਲੈ ਕੇ ਆਪਣਾ ਸਾਰਾ ਇਹ ਦਹੀਂ 'ਚ ਪਾ ਲਓ। ਇਹਦੀ ਇੰਨੀ ਅੱਛੀ ਖੁਸ਼ਬੂ ਆਣੀ ਹੈ ਨਾ, ਬਸ ਮਸਾਲਾ ਤਾਂ ਕਰੇਗਾ ਬਹਿ ਜਾ ਬਹਿ ਜਾ। ਤੇ ਹੁਣ ਅੱਛੀ ਤਰ੍ਹਾਂ ਇਹਨੂੰ ਬੀਟ ਕਰ ਲਓ ਆਪਣਾ ਯੋਗਰਟ ਦਹੀਂ। ਆਹ ਦੇਖੋ ਜੀ, ਠੀਕ। ਤੇ ਮੈਂ ਇਹਨੂੰ ਕਰਦੀ ਹਾਂ ਸਾਈਡ ਤੇ। ਤੇ ਹੁਣ ਮੈਂ ਪਾ ਰਹੀ ਹਾਂ, ਦੇਖੋ ਇਸ 'ਚ ਦੋ ਤਰ੍ਹਾਂ ਦੇ ਤਾਂ ਮੈਂ ਅੰਗੂਰ ਲਿੱਤੇ ਆ, ਗ੍ਰੀਨ ਐਂਡ ਰੈੱਡ। ਜੋ ਵੀ ਤੁਹਾਡੇ ਕੋਲ ਹੈਗੇ ਆ ਤੁਸੀਂ ਪਾਓ ਅੰਗੂਰ, ਤੇ ਨਾਲ ਲਿੱਤੇ ਮੈਂ ਅਖਰੋਟ, ਤੇ ਇਹਦਾ ਰਾਇਤਾ ਅਸੀਂ ਤਿਆਰ ਕਰ ਰਹੇ ਹਾਂ। ਦੇਖੋ ਸਾਰੇ ਮੈਂ ਗ੍ਰੇਪਸ ਪਾ ਰਹੀ ਹਾਂ ਔਰ ਇੰਨਾ ਇਸ ਚੌਲਾਂ ਦੇ ਨਾ, ਇਸ ਪੁਲਾਓ ਨਾਲ ਇੰਨਾ ਸਵਾਦ ਲੱਗਦਾ ਨਾ ਇਹ ਰਾਇਤਾ, ਮੈਂ ਤੈਨੂੰ ਸ਼ਾਹੀ ਰਾਇਤਾ ਬੋਲਦੀ ਹਾਂ ਸੱਚ ਪੁੱਛੋ ਤਾਂ। ਤੇ ਹਾਫ ਪਾ ਲਓ ਵਾਲਨਟਸ ਅੱਧੇ, ਜੇ ਹੋਰ ਲੱਗੀ ਤਾਂ ਮੈਂ ਲੋੜ ਲੱਗੀ ਤਾਂ ਮੈਂ ਪਾ ਲਾਂਗੀ, ਅਦਰਵਾਈਜ਼ ਠੀਕ ਹੈ। ਤੇ ਮੈਂ ਥੋੜ੍ਹਾ ਸਾ ਇਸ 'ਚ ਪਾਉਂਗੀ ਪਿਆਜ਼। ਇਹ ਨਾ ਪਿਆਜ਼ ਦੇਖੋ ਤੁਸੀਂ ਕਹੋ ਕਿੰਨਾ ਸੋਹਣਾ ਕਲਰ ਲੱਗ ਰਿਹਾ, ਪਿੰਕ ਕਲਰ ਹੈ ਨਾ। ਮੈਂ ਕੀ ਕੀਤਾ, ਹਲਕਾ ਸਾ ਜਿਹੜਾ ਮੇਰਾ ਉਹ ਸੀਗਾ ਘਰੇ ਪਿਆ ਸੀ ਬੀਟ ਚੁਕੰਦਰ, ਉਹਨੂੰ ਕੱਦੂਕਸ ਕਰਕੇ ਉਹਦਾ ਜੂਸ ਪਾਤਾ, ਉਹਦੇ ਨਾਲ ਦੇਖੋ ਕਿੰਨਾ ਸੋਹਣਾ ਕਲਰ ਹੋ ਗਿਆ। ਤੇ ਨਾਲ ਲੱਗੇ ਇਸ 'ਚ ਪਾ ਦੇਣਾ ਮੈਂ ਪਿਆਜ਼, ਤੇ ਉਹਦੇ ਨਾਲ ਮੈਨੂੰ ਬੜਾ ਅੱਛਾ ਫਲੇਵਰ ਆਉਂਦਾ ਇਹਦਾ ਨਾ ਪਿਆਜ਼ ਨਾਲ ਵੀ ਇਸ ਰਾਇਤੇ 'ਚ। ਤੇ ਹੁਣ ਕਰ ਦੋ ਵਧੀਆ ਜਿਹਾ ਇਹਨੂੰ ਮੈਂ ਮਿਕਸ। ਇਹ ਦੇਖੋ, ਇਹ ਦੇਖੋ ਕਿੰਨਾ ਬਹੁਤ ਟੇਸਟੀ ਰਾਇਤਾ ਬਣਦਾ ਹੈ। ਇਹ ਦੇਖੋ ਜੀ, ਪੂਰੇ ਫਾਈਵ ਟੂ ਸੈਵਨ ਮਿੰਟਸ ਦੇ ਅੰਦਰ ਅੰਦਰ ਰੈਡੀ ਹੋ ਗਏ ਚਾਵਲ। ਇਹ ਦੇਖੋ ਐਨ ਗਲ ਗਏ ਹੈ ਔਰ ਕਿੰਨਾ ਸੋਹਣਾ ਕਲਰ ਆਇਆ ਹੈ, ਮਸਾਲੇ ਦੀ ਖੁਸ਼ਬੂ ਆ ਰਹੀ ਹੈ। ਹੁਣ ਮੈਂ ਤੁਹਾਨੂੰ ਪਲੇਟਿੰਗ ਕਰਕੇ ਦਿਖਾਉਂਦੀ ਹਾਂ, ਠੀਕ ਹੈ? ਪਲੇਟ 'ਚ ਪਾ ਕੇ ਫਿਰ ਦਿਖਾਉਂਦੀ ਹਾਂ। ਇਹ ਦੇਖੋ ਜੀ, ਹੈ ਇਹ ਹੈਗਾ ਆਲੂ ਚਨਾ ਪੁਲਾਓ ਔਰ ਇੰਨੀ ਦੇਖੋ ਸ਼ਕਲ ਵੀ ਦੇਖੋ ਇੰਨੀ ਖੂਬਸੂਰਤ ਬਣੀ ਹੈ। ਔਰ ਜਿਹੜਾ ਮੈਂ ਸਪਾਈਸਿਸ ਜਿਹੜੇ ਮੈਂ ਪਾਏ ਆ ਕੂੰਡੇ 'ਚ ਰਗੜ ਕੇ, ਜੇ ਕੂੰਡਾ ਨਹੀਂ ਹੈ ਤੁਸੀਂ ਮਿਕਸੀ 'ਚ ਰਗੜ ਕੇ ਜਿਵੇਂ ਬਣਾਏ ਨਾ ਇੱਦਾਂ ਬਣਾਇਓ, ਇੰਨੇ ਸਵਾਦ ਬਣੇ। ਲਸਣ ਅਦਰਕ ਸਭ ਕੁਝ ਪਾਇਆ ਹੋਇਆ ਇਸ 'ਚ ਔਰ ਬਹੁਤ ਹੀ ਲਜ਼ੀਜ਼ ਹੈ ਇਹ ਵਾਲੇ ਚਾਵਲ। ਤੇ ਮੈਂ ਇਹ ਵਾਲਾ ਹੁਣ ਨਾ ਟੇਸਟ ਕਰਕੇ ਦੇਖਦੀ ਹਾਂ। ਹੂੰ ਵਾਹ! ਔਰ ਇਹ ਵਾਲੇ ਇਸ 'ਚ ਨਾ ਟਮੇਟੋਜ਼ ਜਿਹੜੇ ਮੈਂ ਪਾਏ ਆ ਨਾ ਜਿਵੇਂ, ਇਹ ਬਹੁਤ ਲਾਜ਼ਮੀ ਹੈ, ਬਹੁਤ ਇੰਪੋਰਟੈਂਟ ਇਨਗਰੀਡੀਐਂਟ ਹੈ ਇਸ recipe ਦਾ ਟੋਮੇਟੋ ਪੇਸਟ, ਤੇ ਜ਼ਰੂਰ ਪਾਇਓ। ਜਿਹੜਾ ਮੈਂ ਮਸਾਲਾ ਤੇ tomato paste is the most important. ਤੇ ਤੁਸੀਂ ਜ਼ਰੂਰ ਬਣਾਇਓ ਤੇ ਮੈਨੂੰ ਆਪਣੇ ਆਪਣਾ ਫੀਡਬੈਕ ਜ਼ਰੂਰ ਸ਼ੇਅਰ ਕਰਿਓ। ਬਹੁਤ ਹੀ ਲਜ਼ੀਜ਼, ਬਹੁਤ ਹੀ ਬੇਹੱਦ ਸਵਾਦ। ਬਿਲੀਵ ਮੀ, ਮੈਂ ਇਸ ਕਰਕੇ ਨਹੀਂ ਕਹਿ ਰਹੀ ਕਿ ਮੈਂ ਬਣਾਇਆ, ਔਰ ਸੱਚ ਪੁੱਛੋ ਵਾਕਈ ਬਹੁਤ ਸਵਾਦ ਹੈ।
ਔਰ ਜਿਹੜਾ ਰਾਇਤਾ ਵੀ ਹੈ ਨਾ, ਇਹ ਜੇ ਅਖਰੋਟ ਔਰ ਗ੍ਰੇਪਸ ਦਾ ਤੁਸੀਂ ਨਹੀਂ ਖਾਧਾ ਔਰ ਇੱਦਾਂ ਮਸਾਲਾ ਪਾ ਕੇ, ਤਾਂ ਮੈਂ ਕਹਿੰਦੀ you have missed something. ਤੁਸੀਂ ਜ਼ਰੂਰ ਬਣਾ ਕੇ ਖਾਇਓ ਔਰ ਬਹੁਤ ਹੀ ਲਜ਼ੀਜ਼ ਬਣਦਾ ਇਹ। ਇਹਦੇ ਬਹੁਤ ਅੱਛਾ ਕੰਬੀਨੇਸ਼ਨ ਵੀ ਮੈਂ ਸਾਨੂੰ ਬਹੁਤ ਅੱਛਾ ਲੱਗਦਾ, ਤੁਸੀਂ ਵੀ ਬਣਾਇਓ। ਤੇ ਜੇ ਮੇਰੀ recipe ਅੱਛੀ ਲੱਗੀ ਹੈ ਤੇ ਲਾਈਕ ਤਾਂ ਜ਼ਰੂਰ ਕਰ ਦਿਆ ਕਰੋ। ਲਾਈਕ ਕਰਨ 'ਚ ਕੁਝ ਨਹੀਂ ਜਾਂਦਾ, just you need a thumb and subscribe subscribe and share as well. Thank you, thank you all for watching Teji's Kitchen, for your love and support. Thank you so much.